ਸਾਰੀ ਸਰਕਾਰਾਂ ਸਾਰੀ ਪਾਰਟੀਆਂ ਵੀ ਤੁਸੀਂ ਦੇਖ ਲੈਂਤੀਆਂ ਨੇ ਬਾਦਲ ਸਾਹਿਬ ਦੀ ਸਰਕਾਰ ਜਿਹੜੇ ਗਰੀਬਾਂ ਨੂੰ ਸਹੂਲਤਾਂ ਦੇਂਦੀ ਸੀ ਕਿਸਾਨਾਂ ਦੀ ਬਾਹ ਫੜਦੀ ਸੀ ਵੱਡੇ ਵਿਕਾਸ ਦੇ ਕੰਮ ਤੁਹਾਡੇ ਪਿੰਡਾਂ 'ਚ ਕਰਦੀ ਸੀ ਲੇਕਿਨ ਉਹਨਾਂ ਨੂੰ ਪਾਂਡ ਕੇ ਝੂਠੇ ਗੰਦੇ ਇਲਜ਼ਾਮ ਉਹਨਾਂ ਦੇ ਉੱਤੇ ਲਾ ਕੇ ਤੇ ਝੂਠੇ ਲਾਰੇ ਲੋਕਾਂ ਨੂੰ ਦੇ ਕੇ ਘਰ ਘਰ ਨੌਕਰੀ ਦਵਾਵਾਂਗੇ ਕਿਸਾਨਾਂ ਦਾ ਕਰਜ਼ਾ ਮਾਫ਼ ਕਰਾਂਗੇ ਬੀਬੀਆਂ ਨੂੰ ਆਟੇ ਦਾਲ ਦੇ ਨਾਲ ਕਿਉਂ ਖੰਡ ਸ਼ੱਕਰ ਚਾਹ ਪੱਤੀ ਦਵਾਵਾਂਗੇ ਇਹ ਝੂਠਾ ਚਾਸਾ ਲਾ ਕੇ ਕਾਂਗਰਸੀਆਂ ਨੇ ਲੋਕਾਂ ਦੀ ਵੋਟਾਂ ਲਈਆਂ ਤੇ ਸਰਕਾਰ ਬਣਾਈ ਤੇ 5 ਸਾਲ ਇੱਕ ਵੀ ਨੌਕਰੀ ਨਹੀਂ ਆਈ ਇੱਕ ਕਰਜ਼ਾ ਕਿਸੇ ਦਾ ਮਾਫ਼ ਨਹੀਂ ਹੋਇਆ ਤੇ ਕਿਉਂ ਖੰਡ ਤਾਂ ਕੀ ਮਿਲਣਾ ਸੀ ਜਿਹੜੇ ਕਾਰਡ ਸੀਗੇ ਉਹ ਵੀ ਕੱਟਤੇ 30 ਕਿਲੋ ਕਨਕ ਬਾਲ ਸਾਬ ਦਿੰਦੇ ਸੀ ਉਹਨੂੰ ਵੀ ਕੱਟ ਕੇ 15 ਕਿਲੋ ਕਰ ਛੱਡਿਆ ਬਾਕੀ ਗਰੀਬ ਦਾ ਰਾਸ਼ਨ ਬਾਜ਼ਾਰ 'ਚੇ ਵੇਚ ਕੇ ਮੋٹے ਪੈਸੇ ਕਾਂਗਰਸੀ ਖਾ ਗਏ ਤੇ ਆ ਝਾੜੂ ਆਇਆ ਉਸ ਤੋਂ ਵੀ ਮਹਾ ਝੂਠਾ ਤਾਂ 2.5 ਸਾਲ ਹੋ ਗਏ ਗੱਲਾਂ ਤਾਂ ਬੜੀ ਵੱਡੀ ਵੱਡੀ ਕੀਤੀਆਂ ਸੀ ਕਿਉਂ ਲੇਕਿਨ ਦੇਣਾ ਤਾਂ ਕੀ ਉਹ 15 ਕਿਲੋ ਕਣਕ ਜਿਹੜੀ ਮਿਲਦੀ ਸੀ ਉਹਦੇ ਉੱਤੇ ਵੀ ਝਾੜੂ ਮਾਰਿਆ ਹੋਰ ਕਾੜ ਕੱਟ ਤੇ ਤੇ ਹੁਣ 5-10 ਕਿਲੋ ਆਟੇ 'ਚ ਘਾਤੇ ਛਾੜਤਾ ਹੁਣ 5 ਕਿਲੋ 10 ਕਿਲੋ ਆਟੇ ਦੇ ਨਾਲ ਮੈਦਾ ਸਰ ਜਾਂਦਾ ਹੈ ਤੁਹਾਡਾ ਪਹਿਲੀ ਤਰੀਕ ਨੂੰ ਤੁਸੀਂ ਫੈਸਲਾ ਕਰਨਾ ਹੈ ਜਿਹੜੇ ਮਹੀਨੇ ਦੇ 30 ਦਿਨਾਂ ਵਾਸਤੇ 30 ਕਿਲੋ ਕਣਕ ਦਿੰਦੇ ਸੀ ਤਾਂ ਕਿ ਗਰੀਬ ਦੇ ਘਰੇ ਸਾਰਾ ਮਹੀਨਾ ਰੋਟੀ ਪਕੇ ਤੇ दाल ਦੇ ਨਾਲ ਉਹਦੇ ਜਵਾਕ ਰੋਟੀ ਖਾਨ ਉਹ ਚੰਗੀ ਪਾਰਟੀ ਸੀਗੀ ਤਕੜੀ ਵਾਲੀ ਜਾਂ ਝੂਠੇ ਜਿਨ੍ਹਾਂ ਨੇ ਤੁਹਾਡੀ ਰੋਟੀ ਤੁਹਾਡੇ ਬੱਚਿਆਂ ਦੇ ਮੂੰਹ ਤੋਂ ਖੋਲੀ ਹਜ਼ਾਰ ਰੁਪਿਆ ਦਾ ਇੱਕ ਨਾਰਾ ਦਿੱਤਾ ਬੀਬੀਆਂ ਨੂੰ ਸੁਪਨਾ ਦਿਖਾਇਆ ਕਿ ਹਜ਼ਾਰ-ਹਜ਼ਾਰ ਰੁਪਏ ਤੁਹਾਡੇ ਖਾਤੇ 'ਚ ਹਰ ਮਹੀਨੇ ਆਉਣਗੇ ਤੇ 26 ਮਹੀਨੇ ਹੋ ਗਏ ਕਿਸੇ ਦੇ ਖਾਤੇ 'ਚ ਦਵਾਨੀ ਨਹੀਂ ਆਈ ਤੇ ਹਜ਼ਾਰਾਂ ਦੀ ਤੁਹਾਡੀ ਸਹੂਲਤਾਂ ਤੁਹਾਡੇ ਤੋਂ ਲੁਕ ਲੀਆਂ ਜਿਹੜੇ ਤੁਹਾਡੇ ਹਜ਼ਾਰਾਂ ਦੇ ਸ਼ਗਨ ਦੇ ਚੈੱਕ ਆਉਂਦੇ ਸੀ ਬੱਚਿਆਂ ਦੇ ਬੰਦ ਕਰਤੇ ਮਕਾਨਾਂ ਦੇ ਚੇਕਾਂ ਦੇ ਸੀ ਬੰਦ ਕਰਤੇ ਬੱਚਿਆਂ ਦੇ ਪੜਾਈ ਦੇ ਵਜੀਫੇ ਆਉਂਦੇ ਸੀ ਬੰਦ ਕਰਤੇ ਸਾਈਕਲਾਂ ਆਉਂਦੀਆਂ ਸੀ ਬੰਦ ਕਰਤੀਆ ਪਾਵੇਂ ਤੁਹਾਨੂੰ ਦਵਾਈਆਂ ਵਾਸਤੇ ਕੈਂਸਰ ਵਰਗੀ ਬਿਮਾਰੀਆਂ ਵਾਸਤੇ ਵੀ ਬੰਦ ਸਾਹਿਬ ਚੈੱਕ ਦਿੰਦੇ ਸੀ ਉਹ ਸਾਰਾ ਬੰਦ ਕਰਤਾ ਬੱਚਿਆਂ ਦੇ ਖੇਡਾਂ ਦਾ ਸਮਾਨ ਬੰਦ ਕਰਤਾ ਇਹਨਾਂ ਦੇ ਜਿਮ ਬੰਦ ਕਰਤੇ ਇਹਨਾਂ ਦੇ ਵੱਡੇ ਵੱਡੇ ਵਰਲਡ ਕਬੱਡੀ ਕੱਪ ਬੰਦ ਕਰਤੇ ਕਿਸਾਨ ਭਰਾਵਾਂ ਦੇ ਤਾਂ ਹੁਣ ਮੋਟਰਾਂ ਦੇ ਕਨੈਕਸ਼ਨ ਵੀ ਨਹੀਂ ਮਿਲਦੇ ਕੋਈ ਤਕਲੀਫ ਆ ਜਾਏ ਆਫਤਾ ਆ ਜਾਏ ਕਿਸ ਫਸਲ ਖਰਾਬ ਹੋ ਜਾਏ ਮੁਆਵਜ਼ਾ ਤਾਕੀ ਦੇਣਾ ਹੈਗਾ ਉਹ ਤਾਂ ਸਾਰ ਵੀ ਨਹੀਂ ਪੁੱਛਦੇ ਮਾਰੋ ਲਗਾ ਕੇ ਗਏ ਸੀ ਪਾਣੀ ਵਾਸਤੇ ਉਹ ਵੀ ਬੰਦ ਕਰਤੇ ਉਹ ਤਾਂ ਗਰੀਬ ਆਦਾ ਨਰੇਗਾ ਦਾ ਕੰਮ ਤਾਂ ਨਰੇਗਾ ਦੇ ਪੈਸੇ ਵੀ ਬੰਦ ਕਰ ਛੱਡੇ ਆਪਾਂ ਹੋਰ ਕੀ ਆਸ ਰੱਖਦੇ ਆ ਝਾੜੂ ਤੋਂ ਕੀ ਮਿਲੂਗਾ ਸਾਨੂੰ ਸੋ ਜਿਵੇਂ ਇਹਨਾਂ ਝਾੜੂ ਨੇ ਤੇ ਪੰਜੇ ਨੇ ਤੁਹਾਡੀ ਸਹੂਲਤਾਂ ਦੇ ਉੱਤੇ ਝਾੜੂ ਮਾਰਿਆ ਤੁਹਾਡੀ ਉਮੀਦਾਂ ਦੇ ਉੱਤੇ ਪਾਣੀ ਫੇਰਿਆ ਆ ਜੋ ਨਾ ਤੋਂ ਹਿਸਾਬ ਲੈਣ ਦਾ ਸਮਾਂ ਹੈ ਅਲੀ ਤਰੀਕ ਨੂੰ ਹਿਸਾਬ ਲਾਓ ਝੂਠੀ ਪਾਰਟੀਆਂ ਤੋਂ ਜਦ ਵੋਟਾਂ ਮੰਗਣ ਵਾਸਤੇ ਆਣਗੇ ਪੰਜੇ ਨੂੰ ਪੁੱਛੋ ਬੇਰੋਜ਼ਗਾਰ ਸਾਡੇ ਬੱਚੇ ਇਹਨਾਂ ਦੀ ਘਰ ਘਰ ਨੌਕਰੀ ਕਿੱਥੇ ਐ ਆ ਕਿਸਾਨਾ ਆਪਣਾ ਕਰਜ਼ਾ ਦਾ ਖਾਕਾ ਦਿਖਾਣ ਤੇ ਪੁੱਛੋ ਸਾਡਾ ਕਰਜ਼ਾ ਮਾਫੀ ਕਿੱਥੇ ਐ 5 ਸਾਲ ਦਾ ਸਮਾਂ ਦਿੱਤਾ ਸੀ ਸਾਡਾ ਘਿਓ ਖੰਡ ਤੇ ਚਾਪਤੀ ਕਿੱਥੇ ਐ ਤੇ ਜੇ 5 ਸਾਲ ਸਮਾਂ ਦਿੱਤਾ ਕਾਖ ਨਹੀਂ ਕੀਤਾ ਹੁਣ ਮੁੜ ਜਾਓ ਹੁਣ ਹੋਰ ਮੂਨਾ ਲਾਓ ਤੁਹਾਡਾ ਝੂਠ ਨਹੀਂ ਸੱਦਾ ਇਹ ਆਂਗੇ ਛਾੜੂ ਵਾਲੇ ਇਹਨਾਂ ਤੋਂ ਵੀ ਸਵਾਰ ਕੇ ਹਿਸਾਬ ਲੈਣਾ ਕਿੱਥੇ ਗਏ ਸਾਡੇ ਹਜ਼ਾਰ-ਹਜ਼ਾਰ ਰੁਪਏ ਜਿਹੜਾ ਵਾਦਾ ਕੀਤਾ ਸੀ ਅੱਜ ਤਾਂ ਸਰਕਾਰ ਫਾੜੀ ਹੈ ਖਜ਼ਾਨਾ ਫਾੜੇ ਕੋਲ ਹੈ ਸਾਰੀ ਸਹੂਲਤਾਂ ਸਾਡੀ ਲੁੱਟ ਲਿਆ ਆਹ ਪਹਿਲੇ 26 ਮਹੀਨੇ ਦਾ 26000 ਮੇਰੇ ਖਾਤੇ 'ਚ ਪਾ ਕੇ ਆਓ ਤਾਂ ਨਵੀਂ ਗੱਲ ਕਰਨਾ ਨਹੀਂ ਤੇ ਝਾੜੂ ਨਾਲ ਭਜਾਵਾਂਗੇ ਨਵੇਂ ਲਾਰੇ ਨਹੀਂ ਸੁਣਨੇ ਕਦੇ ਰੰਗ ਲਾਪਨ ਜਾਵੇ ਹੋ ਜਾਊਗਾ ਬੱਚਿਆਂ ਦੀ ਇੰਮੀ ਨੌਕਰੀਆਂ ਹੋਣ ਗਿਆ ਆਹ ਝੂਠ ਸਾਰਾ 40000 ਨੌਕਰੀਆਂ ਦੇਤੀਆਂ ਮੈਂ ਤਾਂ ਸਾਰਾ ਪੰਜਾਬ ਫੇਰ ਲਿਆ ਵੀ ਕਿਹਨੂੰ ਮਿਲਿਆ ਇੱਕ ਬੰਦੇ ਨੇ ਹੱਥ ਨਹੀਂ ਖੜਾ ਕੀਤਾ ਵਿਸ਼ਰਾਚਾਰ ਪੰਜਾਬ ਚ ਖਤਮ ਹੋ ਗਿਆ ਜਾ ਕੇ ਤਹਸੀਲਾਂ ਚ ਦੇਖੋ ਠਾਣੇ ਅਚੇ ਦੇਖੋ ਪੰਜਾਬ ਚ ਬਿਜਲੀ ਦੇ ਬਿੱਲ ਕਿਸੇ ਨੂੰ ਨਹੀਂ ਆਉਂਦੇ ਆ ਪੁੱਛੋ ਗਰੀਬਾਂ ਨੂੰ ਇਹਨੇ ਲੰਬੇ ਲੰਬੇ ਬਿੱਲ ਮੈਨੂੰ ਦਿਖਾਈ ਜਾਂਦੇ ਪੰਜਾਬ ਚ ਨਸ਼ੇ ਖਤਮ ਹੋ ਗਏ ਵਾਹ ਬਈ ਨਸ਼ੇ ਖਤਮ ਕਰਨ ਦਾ ਤਾਂ ਸੌ ਚੱਕੀ ਸੀ ਕਾਂਗਰਸੀਆਂ ਨੇ ਝਾੜੂ ਨੇ ਕਿਹਾ ਸੀ 10 ਦਿਨ ਦੀ ਗਾਰੰਟੀ ਨਸ਼ੇ ਖਤਮ ਕਰ ਦਾਂਗੇ ਨਸ਼ੇ ਖਤਮ ਹੋ ਗਏ ਸਤ ਸਾਂਚੇ ਸਤ ਗੁਨਾ ਵਧ ਗਏ ਨੇ ਗਲੀ ਗਲੀ ਤਾਈਂ ਚਿੱਟਾ ਰੋਲਦਾ ਘਰ ਘਰ ਤਾਈਂ ਪਹੁੰਚਾਤਾ ਕਹਿੰਦੇ ਸੀ ਅਕਾਲੀ ਵੇਚਦੇ ਨੇ ਅਕਾਲੀ ਵੇਚਦੇ ਨਹੀਂ 10 ਸਾਲ ਪਹਿਲੇ ਤੁਹਾਡੇ ਪਿੰਡ 'ਚ ਕਿਸੇ ਗਲੀ 'ਚ ਕਿਸੇ ਨੇ ਚਿੱਟੇ ਦਾ ਨਾਂ ਸੁਣਿਆ ਸੀ ਬਿਲਕੁਲ ਨਹੀਂ ਸੁਣਿਆ ਸੀ ਕਿਉਂਕਿ ਤਕੜੀ ਦੀ ਸਰਕਾਰ ਨਸ਼ੇ ਵੇਚਣ ਵਾਲੇ ਨੂੰ ਫੜ ਕੇ ਜੇਲਾ 'ਚੇ ਤੱਕਦੀ ਸੀ ਤਾਂ ਕਿ ਇਹਨਾਂ ਦਾ ਨਸ਼ਾ ਬੱਚਿਆਂ ਤਾਈਂ ਨਾ ਪਹੁੰਚੇ ਇਹਨਾਂ ਨੇ ਤਾਂ ਫੜਿਆ ਕਿ ਨੂੰ ਹਰ ਮਗਰਮਚ ਕਿਹੜੇ ਥੜੇ ਨੇ ਮਗਰ ਮਛਾਂ ਨੇ ਨਾ ਤਾਂ ਹਿੱਸਾ ਪਾਈ ਬੈਠੇ ਨੇ ਮਹੀਨੇ ਬੰਨੀ ਬੈਠੇ ਨੇ ਦਿਓ ਪੈਸੇ ਜਾ ਨਸ਼ੇ ਵੇਚੋ ਤੁਹਾਨੂੰ ਕੋਈ ਹੱਥ ਨਹੀਂ ਲਾਊਗਾ ਅੱਜ ਤੇ ਮਾਵਾ ਦੇ ਪੁੱਤਾਂ ਨੂੰ ਮਾਰ ਕੇ ਨਸ਼ਿਆਂ ਦੇ ਨਾਲ ਕਮਾਈਆ ਕਰਨੇ ਨੇ ਦੁਕਾਨਾਂ ਖੁਲੀਆਂ ਦੇਣਾ ਵੀ ਇਹ ਬਦਲਾ ਫੇ ਵੋਟ ਕੀਤਾ ਸੀ ਸਾਰੀ ਸਹੂਲਤਾਂ ਗਈਆਂ ਬੇਰੋਜ਼ਗਾਰੀ ਘਰ ਘਰ ਤਾਈ ਨਸ਼ੇ ਸਿਖਰਾ ਤਾਈ ਲੁੱਟਾ ਖੋਆ ਚੋਰੀਆਂ ਚੱਕਰੀਆਂ ਇਹ ਬਦਲਾ ਵਾਸਤੇ ਵੋਟਾਂ ਦਿੱਤੀਆਂ ਸੀ ਸੋ ਬੇਨਤੀ ਕਰਦੀ ਆਂ ਜਿਨ੍ਹਾਂ ਨੇ 2.5 ਸਾਲ ਤੁਹਾਡੀ ਸਾਰ ਨਹੀਂ ਲਿੱਤੀ ਜਿਨ੍ਹਾਂ ਦੀ ਜਦ ਸਰਕਾਰਾਂ ਸੀ ਤੁਹਾਡੇ ਕੋਲ ਨਹੀਂ ਆਏ ਅੱਜ ਨਵੇਂ ਵੋਟਾ ਕਰਕੇ ਤੁਹਾਡੇ ਕੋਲ ਆ ਕੇ ਨਵੇਂ ਚਾਸੇ ਨਵੇਂ ਲਾਰੇ ਲਾਣਗੇ ਇਹਨਾਂ ਦੀ ਗੱਲਾਂ 'ਚ ਨਾ ਫਸ ਜਾਓ ਯਾਦ ਕਰੋ ਬਾਦਲ ਸਾਹਿਬ ਨੂੰ ਤੁਸੀਂ ਆਪਣਾ ਸਾਥ ਪੰਦੇ ਸੀ ਤੇ ਤੁਹਾਡੇ ਪਿੰਡਾਂ 'ਚ ਆ ਕੇ ਬਤੌਰ ਮੁੱਖ ਮੰਤਰੀ ਤੁਹਾਡੇ ਵਿੱਚ ਬੈਠੇ ਸੀ ਕਿਸੇ ਦੀ ਕੋਈ ਨਿਜੀ ਤਕਰੀਫ ਹੋਏ ਉਹ ਵੀ ਦੂਰ ਕਰਦੇ ਸੀ ਤੇ ਪਿੰਡਾਂ ਦੇ ਵਿਕਾਸ ਤੇ ਕੰਮ ਤੇ ਵਾਹ ਵੇ ਕਿਵੇਂ ਤਿਬਿਆ ਦਾ ਇਲਾਕਾ ਹੁੰਦਾ ਸੀ ਕਿਵੇਂ ਇਥੇ ਕਸੀਆ ਬਣਾਤੀ ਮੋਗੇ ਬਣਾਤੇ ਮੋਟਰਾਂ ਦੇ ਕਨੈਕਸ਼ਨ ਦੇ ਛੱਡੇ ਹਰੇ ਭਰੇ ਤੁਹਾਡੇ ਖੇਤ ਕਰਤੇ ਭਾਵੇਂ ਸਕੂਲ ਮੰਗਿਆ ਉਹਨੂੰ ਅਪਗ੍ਰੇਡ ਕਰਤਾ ਭਾਵੇਂ ਖਾਲ ਪੱਕੇ ਕਰਨ ਦੀ ਮੰਗ ਕੀਤੀ ਉਹ ਪੱਕੇ ਕਰਤੇ ਬੱਚਿਆਂ ਨੇ ਸਟੇਡੀਅਮ ਮੰਗਿਆ ਜਿਮ ਮੰਗਿਆ ਉਹ ਦੇਤਾ ਭਾਵੇਂ ਧਰਮਸ਼ਾਲਾ ਮੰਗੀ ਭਾਵੇਂ ਪੈਲੇਸ ਮੰਗਿਆ ਭਾਵੇਂ ਸਟਰੀਟ ਲਾਈਟਾਂ ਮੰਗਿਆ ਜੋ ਤੁਸੀਂ ਮੰਗਿਆ ਬਾਦਲ ਸਾਹਿਬ ਨੇ ਤੁਹਾਡੇ ਲਾਡ ਚਾ ਵੀ ਪੂਰੇ ਕੀਤੇ ਤੁਹਾਡੀ ਜ਼ਰੂਰਤਾਂ ਵੀ ਪੂਰੀਆਂ ਕੀਤੀਆਂ ਫਿਰ ਕਿਉਂ ਆਪਾਂ ਇਹਨਾਂ ਨੂੰ ਮੁੱਲ ਆਈਏ ਆਓ ਤਕੜੇ ਹੋ ਕੇ ਮੋਹਰਾ ਲਾਈਏ ਬਾਦਲ ਸਾਹਿਬ ਦੀ ਦਿੱਤੀ ਹੋਈ ਸੇਵਾ ਨੂੰ ਉਹਨੂੰ ਯਾਦ ਕਰੀਏ ਤੇ ਤਕੜੀ ਦੀ ਸਰਕਾਰ ਨੂੰ ਲਾਨ ਵਾਸਤੇ ਤਕੜੀ ਦੇ ਨਾਲ ਖੜੀਏ ਜਿਸ ਦਿਨ ਤਕੜੀ ਦੀ ਸਰਕਾਰ ਆ ਗਈ ਸਾਰੇ ਤੁਹਾਡੇ ਕਾਲ ਬਹਾਦ ਕਰ ਦਾਂਗੇ ਜਿਵੇਂ ਰਾਸ਼ਨ ਮਿਲਦਾ ਸੀ ਪਹਿਲੇ ਘਾਵੇ ਰਾਸ਼ਨ ਦਵਾਗੇ ਤੁਹਾਡੇ ਮਕਾਨਾਂ ਦੇ ਵੀ ਚੈੱਕ ਆਣਗੇ ਤੁਹਾਡੇ ਵਜਿਫੇ ਦੇ ਵੀ ਚੈੱਕ ਆਣਗੇ ਬੱਚਿਆਂ ਦੇ ਸਕਲ ਦੇ ਵੀ ਚੈੱਕ ਆਣਗੇ ਤੁਹਾਡੇ ਪਿੰਡਾਂ ਦੇ ਵੀ ਕੰਮ ਹੋਣਗੇ ਨੌਕਰੀਆਂ ਵੀ ਲੱਗਣਗੀਆਂ ਤੇ ਕਿਸਾਨਾਂ ਨੂੰ ਕਦੇ ਲੋੜ ਪਏ ਤੇ ਇਹਨਾਂ ਦੇ ਮਸਲੇ ਵੀ ਹੱਲ ਹੋਣਗੇ ਤੇ ਨਸ਼ਿਆਂ ਨੂੰ ਜੜੋਂ ਪੱਟ ਕੇ ਖਤਮ ਅਸੂਫਾਂ ਨੂੰ ਕਰਕੇ ਦਿਖਾਵਾਂਗੇ ਇਹ ਤਾਂ ਹੀ ਹੋਊਗਾ ਜੇ ਤੁਹਾਡੇ ਹੱਥ ਵਿੱਚ ਜਿਹੜੀ ਤਾਕਤ ਐ ਜਿਸ ਤਾਕਤ ਦੇ ਨਾਲ ਤੁਸੀਂ ਸਰਕਾਰ ਬਣਾਉਂਦੇ ਹੋ ਉਸ ਤਾਕਤ ਦੇ ਨਾਲ ਝੂਠੇ ਪੰਜੇ ਤੇ ਝੂਠੇ ਝਾੜੂ ਦੇ ਉੱਤੇ ਤੁਸੀਂ ਪਾਣੀ ਫੇਰੋ ਇਹੋ ਜਿਹਾ ਝਾੜੂ ਮਾਰੋ ਕਿ ਤਕੜੀ ਆ ਜਾਏ ਤੇ ਤੁਹਾਡੇ ਸਾਰੇ ਮਸਲੇ ਹੱਲ ਮੈਂ ਆਪ ਹੀ ਕਰ ਦਵਾਂਗੇ ਸੁਆਸ ਕਰਦਿਆਂ ਤੁਸੀਂ ਬੇਨਤੀ ਪ੍ਰਵਾਨ ਕਰੋਗੇ ਤੇ ਜਿਵੇਂ ਬਾਦਲ ਸਾਹਿਬ ਦਾ ਸਾਥ ਦਿੰਦੇ ਸੀ ਉਸ ਤੋਂ ਵੱਧ ਚੜ ਕੇ ਅੱਜ ਵੀ ਆਪਣੀ ਐਸਪੀ ਪੈਨ ਦਾ ਸਾਥ ਦੋਗੇ ਕਿਉਂਕਿ ਪਾਵੇਂ ਮੇਰੇ ਮਾਜੇ ਦੇ ਵੀਰ ਜਿਹੜੇ ਇੱਥੇ ਬੈਠੇ ਨੇ ਉਹਨਾਂ ਤੋਂ ਵੀ ਇਹ ਮਾਜੇ ਦੀ ਤੀ ਆਸ ਰੱਖਦੀ ਐ ਕਿ ਤੁਹਾਡੇ ਸਾਰਿਆਂ ਨੂੰ ਮੈਂ ਬੇਨਤੀ ਕਰਦੀ ਆ ਜਿਵੇਂ ਬਾਪੂ ਬਾਦਲ ਦਾ ਤੁਸੀਂ ਸਾਥ ਦਿੱਤਾ ਇਹਨਾਂ ਪੰਡਿਤ ਇਹਨਾਂ ਨੇ ਇੱਕ ਠੋਕ ਕੇ ਭੰਕਾਰੀਆਂ ਨੇ ਕਿਹਾ ਬਾਪੂ ਬਾਦਲ ਨੂੰ ਅਸੀਂ ਹਰਾਤਾ ਅੱਜ ਬਾਪੂ ਬਾਦਲ ਨੂੰ ਹੈਰਾ ਨਹੀਂ ਸਕਦੇ ਇਹਨਾਂ ਦੇ ਝੂਠ ਨੇ ਹਰਾਇਆ ਆਓ ਬਾਪੂ ਬਾਦਲ ਨੂੰ ਸੱਚੀ ਸ਼ਰਧਾਂਜਲੀ ਦਈਏ ਮੋਰਾ ਲਈਏ ਕਿ ਉਹਨਾਂ ਦੀ ਰੂਹ ਖੁਸ਼ ਹੋ ਜਾਏ ਕਿ ਬਾਪੂ ਬਾਗਲ ਜਿਹੜੇ ਤੁਸੀਂ ਸਾਨੂੰ ਸਹੂਲਤਾ ਦਿੱਤੀਆਂ ਸੀ ਅਸੀਂ ਅੱਜ ਵੀ ਯਾਦ ਕਰਦੇ ਆ ਜਿਹੜੀ ਤੁਸੀਂ ਸਾਡੇ ਵਾਸਤੇ ਕਰ ਗਏ ਆ ਹਰੇ ਬਰੇ ਖੇਤ ਸਾਡੇ ਕਰ ਗਏ ਸਾਡੇ ਬੱਚਿਆਂ ਨੂੰ ਰੋਟੀਆਂ ਲਾ ਗਏ ਅਸੀਂ ਅੱਜ ਵੀ ਉਹ ਵਾ ਸ਼ੁਕਰਾਨਾ ਕਰਦੇ ਆ ਇਹੋ ਜੀ ਮੋਰਾ ਤਕੜੀ ਚ ਲਾਓ ਕਿ ਬਾਪੂ ਬਾਗਲ ਪਤਾ ਲੱਗ ਜਾਏ ਜਿੱਥੇ ਉਹਨਾਂ ਦੇ ਹੁੰਦੇ ਹੋਏ ਝੋਟਾ ਪਈਆਂ ਸੀ ਉਸ ਤੋਂ 4 ਗੁਣਾ ਵੱਧ ਉਹਨਾਂ ਤੇ ਜਾਨ ਤੋਂ ਬਾਅਦ ਪੈ ਕੇ ਉਹਨਾਂ ਦੀ ਵੀ ਰੂਹ ਖੁਸ਼ ਹੋਏ ਅੱਜ ਆ ਛੁੱਠੀ ਦੋਨੋਂ ਪਾਰਟੀਆਂ ਨੂੰ ਸਬਕ ਮਿਲੇ ਕਿ ਝੂਠ ਮਾਰ ਕੇ ਗਰੀਬਾਂ ਦੀ ਵੋਟਾਂ ਲੈ ਕੇ ਜੇ ਸਰਕਾਰ ਗਰੀਬ ਬਣਾ ਸਕਦੇ ਨੇ ਤੇ ਝੂਠਿਆਂ ਨੂੰ ਸਬਕ ਸਿਖਾਉਣ ਵਾਸਤੇ ਬੈਠੇ ਹੋ ਸਰਕਾਰਾਂ ਨੂੰ ਥੱਲੇ ਤੁਸੀਂ ਲਾ ਵੀ ਸਕਦੇ ਹੋ ਸੋ ਮੈਂ ਬੇਨਤੀ ਕਰਦੀ ਆ ਕਿ ਪਹਿਲੀ ਤਰੀਕ ਨੂੰ ਆਪਣੀ ਵੀ ਵੋਟ ਪਾਓ ਤੇ ਚਾਰ ਹੋਰ ਵੋਟਾਂ ਤਕੜੀ ਦੇ ਹੱਕ 'ਚ ਪਾਓ ਤਾਂ ਕਿ ਝੂਠਿਆਂ ਨੂੰ ਸਬਕ ਮਿਲੇ ਤੇ ਤਕੜੀ ਦੀ ਸਰਕਾਰ ਬਣਨ ਦੀ ਨੀਂਵ ਤੁਸੀਂ ਰੱਖੋ ਆਉਣ ਵਾਲੇ ਸਮੇਂ 'ਚ ਤਕੜੀ ਦੀ ਸਰਕਾਰ ਬਣ ਕੇ ਇੱਕ ਵਾਰ ਫੇਰ ਤਰੱਕੀਆਂ ਤੇ ਵਿਕਾਸ ਅਸੀਂ ਪੰਜਾਬ ਨੂੰ ਲੈ ਕੇ ਜਾਈਏ ਬਹੁਤ ਬਹੁਤ ਧੰਨਵਾਦ